Da. Da. جي ها گاني ਹਾਂਜੀ ਅਮਨੁਖ ਜੀ ਅਸੀਂ ਦੇਖਿਆ ਕਿ ਨਾ ਨਸ਼ੇ ਨੂੰ ਬੰਦ ਕੀਤਾ ਜਾਏ ਨਾ ਨੱਥ ਪਵੇ ਇਹਨੂੰ ਜਿੰਨੇ ਵੀ ਹੈਗੇ ਇੱਕ ਦੂਜੇ ਨਾਲ ਸੰਪਰਕ ਬੰਧਿਆ ਕੇ ਸਾਰੇ ਨੂੰ ਰੈਸਟ ਕੀਤਾ ਜਾਏ ਇਹਨੂੰ ਮਤਲਬ ਇਹਦਾ ਜਿਹਦਾ ਜਾਲ ਬਣਿਆਦਾ ਇਹਨੂੰ ਜਾਲ ਨੂੰ ਇਸ ਤਰ੍ਹਾਂ ਜਕੜਿਆ ਜਾ ਜਾਂਦਾ ਇਹਨਾਂ ਨੇ ਜਾਲ ਪਛਾਇਆ ਹਰ ਪਿੰਡ ਤੇ ਹਰ ਸ਼ਹਿਰ ਤੇ ਮਤਲਬ ਕੋਈ ਦੇ ਵੀ ਚੱਲ ਜਾਂਦਾ ਇਹ ਚੀਜ਼ ਤਾਂ ਤੁਹਾਨੂੰ ਨਾ ਮਿਲੇਗਾ ਇਸ ਚੀਜ਼ ਦੇ ਮਤਲਬ ਪਹਿਲੀ ਬੰਦੇ ਮਿਲਣਗੇ ਇਹ ਚੀਜ਼ ਨੂੰ ਮਤਲਬ ਹਰ ਹਰ ਕਸਬੇ 'ਚ ਹਰ ਮਲ ਜਗ੍ਹਾ 'ਤੇ ਮਤਲਬ ਇਹਨੂੰ ਜਗੜਨਾ ਚਾਹੀਦਾ ਜਿਹਦਾ ਇਹਨਾਂ ਨੇ ਫਲਾਇਆ ਉਹਦਾ ਇਹਨਾਂ ਨੂੰ ਦਬੋਚਣਾ ਦੇਣਾ ਜੀ ਜਿੱਦਾਂ ਸਾਡੇ ਨਾਲ ਬੱਚੇ ਨਾਲ ਮਲੇ ਗਲਤ ਕੰਮ ਹੋਇਆ ਵਾ ਜਾਂ ਪਰਦੇ ਨਾਲ ਉਹਨੂੰ ਕਿਤੇ ਕੱਢ ਕੇ ਇਹਨੂੰ ਇਹ ਗਲਤ ਦੇ ਕੇ ਇਹਨੂੰ ਖਤਮ ਕੀਤਾ ਵਾ ਤੇ ਹੋਰ ਬੱਚੇ ਨਾ ਹੋਵੇ ਇਹ ਵੱਧ ਤੋਂ ਵੱਧ ਮਤਲਬ ਇਸ ਇਹ ਚੀਜ਼ ਨੂੰ ਮਤਲਬ ਖਤਮ ਕਰਨ ਦੀ ਸੋਹ ਹਾਂਜੀ ਐਸਐਸਪੀ ਸਾਡੀ ਮਤਲਬ ਇਹ ਬੇਨਤੀ ਹੈ ਸਾਨੂੰ ਦਰਦ ਹੈ ਸਰਕਾਰ ਨੂੰ ਦਰਦ ਹੈ ਪੁਲਿਸ ਰਾਤ ਦਿਨ ਕੰਮ ਕਰਨੀ ਪਈ ਹੈ ਤਿਆਰੀ ਪਰ ਦੁੱਖ ਦੀ ਗੱਲ ਇਹ ਆ ਵੀ ਜਿੰਨਾ ਸਾਨੂੰ ਅ ਸਹਿਯੋਗ ਮਿਲਣਾ ਚਾਹੀਦਾ ਲੋਕਾਂ ਵੱਲੋਂ ਉਹ ਗੱਲ ਨਹੀਂ ਹੁਣ ਮੈਂ ਆ ਰਿਆਂ ਮੈਨੂੰ ਇੱਕ ਮਾਤਾ ਮਿਲੀ ਵੀ ਪੁੱਤ ਨਸ਼ਾ ਮੈਂ ਕਿਹਾ ਹੈਗਾ ਜੀ ਮੈਂ ਕਿਹਾ ਦੱਸੋ ਮੈਨੂੰ ਕਿੱਥੇ ਆ ਮੈਨੂੰ ਨਾਮ ਦਿਓ ਨਹੀਂ ਪੁੱਤ ਮੈਂ ਨਾਮ ਨਹੀਂ ਦੇ ਸਕਦਾ ਸੋ ਕਹਿਣ ਦਾ ਭਾਵ ਸਰਕਾਰ ਆਈ ਅੱਜ ਜੇ ਮੈਨੂੰ ਪਤਾ ਲੱਗਿਆ ਵੀ ਕੋਈ ਏਸੀ ਗੱਲ ਹੋਈ ਆ ਹਲੇ ਰਿਪੋਰਟ ਹੋਣੀ ਆ ਪੋਸਟਮਾਨਾ ਉਹਦੀ ਰਿਪੋਰਟ ਦੇ ਅਕੋਰਡਿੰਗ ਆਪਾਂ ਵੇਖਾਂਗੇ ਕੀ ਪੋਜੀਸ਼ਨ ਆ ਕੀ ਗੱਲ ਆ ਪਰ ਜੇ ਮੈਨੂੰ ਪਤਾ ਲੱਗਾ ਮੈਂ ਉਸੇ ਟਾਈਮ ਆ ਗਿਆ ਅੱਜ ਚੰਡੀਗੜ੍ਹ ਦੀਆਂ ਮੀਟਿੰਗਾਂ ਛੱਡ ਕੇ ਆਪਾਂ ਆਪਣੇ ਘਰ 'ਚ ਬੈਠੇ ਆ ਕਿਉਂ ਬੈਠੇ ਆ ਕਿ ਕੋਈ ਵੀ ਗਲਤ ਆਨਸਰ ਆ ਕਿਸੇ ਦਾ 2 ਦਿਨ ਹਟ ਕੇ ਕਿਸੇ ਦਾ 4 ਦਿਨ ਹਟ ਕੇ ਅਸੀਂ ਕੋਈ ਵੀ ਐਸਾ ਜਿਹੜਾ ਗਲਤ ਆਨਸਰ ਆ ਉਹਨੂੰ ਬਖਸ਼ਾਂਗੇ ਨਹੀਂ ਮੈਂ ਇੰਨੀ ਗੱਲ ਮਾਨਣਾ ਕਹਿ ਸਕਦਾ 75% ਜਿਹੜਾ ਨਸ਼ਿਆਂ ਦਾ ਕੋੜ ਅਸੀਂ ਜਿਹੜਾ ਮਕਾ ਚੁੱਕੇ ਆ ਜਿਹੜੇ ਮੇਨ ਮੇਨ ਜਿਹੜੇ ਵੱਡੇ ਆਪਣੇ ਆਪ ਨੂੰ ਕਹਿੰਦੇ ਸੀ ਉਹ ਤੇ ਸਾਰੇ ਕੁਝ ਦੇ ਫੜ ਕੇ ਜਿਹੜੇ ਅੰਦਰ ਦੇ ਦਿੱਤੇ ਤੇ ਕਈ ਜਿਹੜੇ ਛੱਡ ਕੇ ਪੱਜ ਚੁੱਕੇ ਨੇ ਸੋ ਕਹਿਣ ਦਾ ਭਾਵ ਅੱਜ ਦੇ ਸਮੇਂ ਸਾਨੂੰ ਲੋੜ ਸਹਿਯੋਗ ਦੀ ਲੋੜ ਆ ਸਾਨੂੰ ਸਾਥ ਦੀ ਸਾਥ ਦੇਣ ਸਾਡਾ ਆਪਾਂ ਇਹਨੂੰ ਜੜ ਤੋਂ ਖਤਮ ਕਰਾਂ ਜੇ ਪਰਿਵਾਰ ਨੂੰ ਦੁੱਖ ਹੈ ਤੇ ਸਾਨੂੰ ਦੁੱਖ ਨਹੀਂ ਆਪਾਂ ਜੇ ਸਾਰਾ ਕੰਮਕਾਰ ਛੱਡ ਕੇ ਆ ਜੇ ਸਾਰੇ ਜਿਹੜੇ ਆਪਣੇ ਰਜੇਵੇਂ ਛੱਡ ਕੇ ਆਪਾਂ ਇਸ ਪਰਿਵਾਰ ਕੋਲ ਆ ਕਾਹਦੇ ਕਰਕੇ ਆ ਸਾਨੂੰ ਦੁੱਖ ਹੈ ਇਸ ਕਰਕੇ ਆਪਾਂ ਆਇਆ ਸੋ ਜਿਹੜਾ ਵੀ ਗਲਤ ਅੰਸਰ ਹੁਣ ਜਿਨ੍ਹਾਂ ਨੇ ਇਹ ਕੀਤਾ ਕੋਈ ਲੇਡੀ ਸੀ ਮੈਂ ਹੈਰਾਨ ਹੁਣ ਇੱਕ ਜਨਾਨੀ ਜਿਹੜੀ ਆ ਉਹ ਇਸ ਕੇਸ ਦੇ ਨਾਲ ਅਟੈਚ ਪਰ ਹੁਣ ਇਹ ਸਾਨੂੰ ਕੋਈ ਦੱਸੂਗਾ ਸਾਨੂੰ ਪਤਾ ਲੱਗੂਗਾ ਫਿਰ ਹੀ ਆ ਜੇ ਹੁਣ ਆ ਨੁਕਸਾਨ ਹੋਇਆ ਤੇ ਫਿਰ ਤੇ ਕਈਆਂ ਨੇ ਕਿਹਾ ਤਾਂ ਜੀ ਆ ਆ ਬੰਦਾ ਜੀ ਆ ਪਹਿਲਾਂ ਕਿਉਂ ਨਹੀਂ ਸੀ ਸੋ ਦੁੱਖ ਦੀ ਗੱਲ ਏ ਕਹਿੰਦੇ ਭਗਤ ਸਿੰਘ ਜਮਣਾ ਚਾਹੀਦਾ ਗਵੰਦੀਆਂ ਦੇ ਘਰ ਜਾਮਣਾ ਚਾਹੀਦਾ ਸਾਡੇ ਘਰ ਦੀ ਸੋ ਮੈਂ ਇਹੋ ਬੇਨਤੀ ਕਰਦਾ ਸਰਕਾਰ ਤਤਪਰ ਹੈ ਤੁਸੀਂ ਦੇਖ ਰਹੇ ਹੋ ਕਿੰਨੇ ਕਿੰਨੇ ਘਟਾਏ ਜਾ ਰਹੇ ਤੁਸੀਂ ਦੇਖ ਰਹੇ ਹੋ 24 ਘੰਟੇ ਪੁਲਿਸ ਜਿਹੜੀ ਤਰਕਿਆ ਪਰ ਸਾਨੂੰ ਸਾਥ ਜਿਹੜਾ ਉਹਦੀ ਜਰੂਰਤ ਹੈ ਆਹ ਤਗੜੇ ਹੋ ਕੇ ਜੇ ਆਪਾਂ ਚਾਹੁੰਦੇ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਜੇ ਚਾਹੁੰਦੇ ਆਪਾਂ ਵੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਤੇ ਫਿਰ ਇਕੱਲੇ ਸਾਡਾ ਫਰਜ਼ ਨਹੀਂ ਸਾਰੇ ਪੰਜਾਬ ਦੇ ਲੋਕਾਂ ਦਾ ਫਰਜ਼ ਬਣਦਾ ਤਗੜੇ ਹੋ ਕੇ ਜਿਹੜੇ ਗਲਤ ਆਨਸਰ ਨੇ ਤੁਸੀਂ ਪੁਲਿਸ ਨੂੰ ਇਤਲਾਹ ਕਰੋ ਠੀਕ ਹੈ ਆਪਣੇ ਮੈਂ ਕਹਿ ਸਕਦਾ ਵੀ ਜੇ ਇਹਨਾਂ ਨੂੰ ਲੱਗਦਾ ਵੀ ਕਿਤੇ ਕੋਈ ਦਿੱਕਤ ਆ ਰਹੀ ਹੈ ਸਾਡੇ ਦਫ਼ਤਰ 24 ਘੰਟੇ ਖੁੱਲੇ ਨੇ ਉੱਥੇ ਇਤਲਾਹ ਕਰੋ ਜਿਹੜਾ ਵੀ ਕੋਈ ਗਲਤ ਆਨਸਰ ਆ ਬਖਸ਼ਿਆ ਨਹੀਂ ਜਵਾਬ ਦੇ ਰਗਾ ਮੈਂ ਕਹਿੰਦਾ ਇੱਕ ਪ੍ਰੂਫ ਦੇ ਦੇ ਜਿਹੜਾ ਵੀ ਪੁਲਿਸ ਅਫਸਰ ਆ ਸਸਪੈਂਡ ਕਰਦਾ ਹੈ ਕੱਲ੍ਹ ਲਈ ਗੱਲਾਂ ਨਾਲ ਥੋੜਾ ਕੜਾ ਬਣਾ ਲਾਂਗੇ ਯਾਰ ਕੋਈ ਦੱਸਿਓ ਦੱਸਿਓ ਕੱਲੀਆਂ ਗੱਲਾਂ ਨਾਲ ਕਿਤਨਾ ਆਪਾਂ ਕੰਮ ਕਰ ਲਾਂਗੇ ਮੈਂ ਕਹਿੰਦਾ ਮੈਨੂੰ ਦੱਸੋ ਮੈਨੂੰ ਦਿਓ ਪ੍ਰੂਫ ਕਿੱਥੇ ਇਤਲਾਹ ਦਿੱਤੀ ਕਿੰਨੇ ਦਿੱਤੀ ਕਦੋਂ ਦਿੱਤੀ ਕੋਈ ਫੋਨ ਕਾਲ ਡਿਟੇਲ ਦਿਓ ਮੈਨੂੰ ਦਿਓ ਮੈਨੂੰ ਮੈਂ ਮੈਂ ਕਰਦਾ ਐਸਐਸਪੀ ਸਾਹਿਬ ਲਾਗੇ ਬੈਠੇ ਨੇ ਜਿਹੜਾ ਵੀ ਕੋਈ ਗਲਤ ਆਨਸਰ ਨਾ ਨਹੀਂ ਬਖਸ਼ਾਂਗੇ ਜੇ ਕੋਈ ਸਾਡੇ ਡਿਪਾਰਟਮੈਂਟ ਤੇ ਆ ਉਹ ਵੀ ਨਹੀਂ ਬਖਸ਼ਾਂਗੇ ਜੇ ਕੋਈ ਸਾਡੇ ਰਾਜਨੀਤੀ ਦੇ ਵਿੱਚ ਵੀ ਕੋਈ ਕਾਬਲ ਤੇ ਪਹਿਲੇ ਨੰਬਰ ਤੇ ਤਾਂ ਮੈਂ ਇਹ ਗੱਲ ਕਹਿ ਸਕਦਾ ਅੱਜ ਮਾਣ ਨਾਲ ਇਨੀ ਗੱਲ ਕਹਿ ਸਕਦਾ ਵੀ ਕੋਈ ਵੀ ਨਸ਼ੇ ਵਾਲੇ ਦੀ ਸ਼ਿਫਾਰਸ਼ ਤੇ ਸਾਡਾ ਕੋਈ ਵੀ ਪਾਰਟੀ ਦਾ ਵਰਕਰ ਕਿਸੇ ਮਗਰ ਜੋ ਜਿਹੜੀ ਗੱਲ ਦੱਸੀ ਇਹ ਬੱਚਾ ਅੱਜ ਦਾ ਨਸ਼ੇ ਦਾ ਪੀੜਤ ਲੀਸ ਇਹ ਇਹ ਬੱਚਾ ਅੱਜ ਤੋਂ 3-4 ਸਾਲ ਪਹਿਲਾਂ ਇਹ ਗਲਤ ਸੁਸਾਇਟੀ ਦੇ ਵਿੱਚ ਪੈ ਗਿਆ ਸੀ ਉਦੋਂ ਤੇ ਉਦੋਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਉਦੋਂ ਦਾ ਇਹ ਪੀੜਤ ਹੈ ਬੱਚਾ ਨਸ਼ੇ ਤੋਂ ਮਾਪਿਆਂ ਨੇ ਉਸ ਦੁੱਖੋਂ ਤੰਗ ਆ ਕੇ ਇਹਨੂੰ ਦੁਬਈ ਭੇਜਿਆ ਜਦੋਂ ਦੁਬਈ ਗਿਆ ਵਾ ਉਸ ਤੋਂ ਬਾਅਦ ਫੇਰ ਆਇਆ ਵਾ ਠੀਕ ਹੈ ਫੇਰ ਆ ਕੇ ਕਿਤਨਾ ਕਿਤੇ ਉਹ ਜਿਹੜੀ ਮਾੜੀ ਇੱਕ ਦੋ ਸੰਗਤਾਂ ਹੁੰਦੀਆਂ ਨੇ ਉਹਨਾਂ ਨੇ ਫੇਰ ਉਹਨੂੰ ਕਾਬੂ ਕਰ ਲਿਆ ਜਿਹਦਾ ਜੋ ਪਰਿਵਾਰ ਨੇ ਦੱਸਿਆ ਜਿਹਦਾ ਉਹ ਨਤੀਜਾ ਜਿਹੜਾ ਜੀ ਹਾਲੇ ਤੱਕ ਤੇ ਸਾਨੂੰ ਕਿਸੇ ਨੇ ਵੀ ਨਹੀਂ ਦੱਸਿਆ ਠੀਕ ਹੈ ਇਹਦੇ ਤੇ ਹੁਣ ਵਰਕ ਮੈਂ ਆਇਆ ਠੀਕ ਐ ਐਸਐਸਪੀ ਸਾਹਿਬ ਆਏ ਇਹਦੇ ਤੇ ਹੁਣ ਜਦੋਂ ਆਏ ਆ ਤੇ ਵੇਖੋ ਰਿਜ਼ਲਟ ਕੀ ਬਣਦੇ ਸੋ ਕਹਿਣ ਦਾ ਭਾਵ ਇਹ ਆ ਮੇਰੀ ਤੁਹਾਡੇ ਵੀ ਮਾਦੀਆਂ ਮਦਦਾਂ ਇਹੋ ਬੇਨਤੀ ਐ ਹੁਣ ਜਦੋਂ ਆ ਫੜਿਆ ਨਾ ਨਸ਼ੇ ਵਾਲੀ ਉਹ ਲੇਡੀ ਫੜੀ ਆ ਤੁਸੀਂ ਉਹਨੂੰ ਹਾਈਲਾਈਟ ਕਿਉਂ ਤੁਸੀਂ ਜਦੋਂ ਆਪਾਂ ਇੱਕ ਨੈਗੇਟਿਵਿਟੀ ਨੂੰ ਅੱਪ ਲੈ ਜਾਂਦੇ ਆ ਨਾ ਤੇ ਪੋਜ਼ਿਟਿਵਿਟੀ ਨੂੰ ਡਾਊਨ ਕਰ ਦਿੰਦੇ ਆ ਉਹ ਮਾਹੌਲ ਐਸਾ ਕ੍ਰੀਏਟ ਹੋ ਜਾਂਦਾ ਫਿਰ ਇਹਦਾ ਮਤਲਬ ਨੈਗੇਟਿਵਿਟੀ ਇਹ ਲੱਗਦਾ ਵੀ ਪਤਾ ਨਹੀਂ ਕੀ ਹੁਣ ਉਹ ਲੇਡੀਆਂ ਹਵਾਲਾ ਚ ਠੀਕ ਐ ਉਹਨੂੰ ਸੀਐਸਟਾਫ ਖੜਿਆ ਜੋਤੇ ਬਣਦੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ ਉਹਨੂੰ ਹਾਈਲਾਈਟ ਕਰੋ ਵੀ ਜਿਹੜੇ ਗਲਤ ਆਨਸਰ ਆ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਕਿੱਥੋਂ ਤੱਕ ਤਤਪਰ ਆ ਠੀਕ ਆ ਜਦੋਂ ਤੱਕ ਉਹਨਾਂ ਨੂੰ ਦਰਸਾਉਂਦੇ ਨਹੀਂ ਵਿਖਾਉਂਦੇ ਨਹੀਂ ਤੇ ਫਿਰ ਨੈਗੇਟਿਵਿਟੀਆਂ ਤੇ ਫਿਰ ਅਸੀਂ ਲੋਕ ਆਪੇ ਚੱਕੀ ਜਾਂਦੇ ਆ ਸੋ ਮੈਂ ਇਹੋ ਬੇਨਤੀ ਕਰਦਾ ਤੁਹਾਡੇ ਸਾਥ ਦੀ ਤੁਹਾਡੇ ਦੇ ਵੀ ਲੋੜ ਆ ਠੀਕ ਆ ਹਰ ਗੱਲ ਜਿਹੜੀ ਪੋਜ਼ਿਟਿਵਿਟੀ ਆ ਆਪਾਂ ਉਹਨਾਂ ਨੂੰ ਲੈ ਕੇ ਹੀ ਹੁਣ ਪੁਲਿਸ ਨੇ ਸਰਕਾਰ ਨੇ ਅੱਜ ਤੋਂ 40 ਬੰਦੇ ਜਿਹੜੇ ਆ ਉਹ ਨਸ਼ਾ ਕਰਦੇ ਸੀ ਉਹਨਾਂ ਨੂੰ ਠੀਕ ਕੀਤਾ ਕਿਸੇ ਚੈਨਲ ਤੇ ਖਬਰ ਆਈ ਕੋਈ ਵਧੀਆ ਜਿਹੜੇ ਕੰਮ ਆਪਾਂ ਕੀਤੇ ਨੇ ਕਿਸੇ ਕਿਸੇ ਨੇ ਵਿਖਾਲਿਆ ਨਹੀਂ ਵਿਖਾਲਿਆ ਕਾਰਨ ਕਿ ਇੱਕ ਐਨੈਕਟੀਵਿਟੀ ਸਿਰਫ ਮੈਂ ਕਹਿੰਦਾ ਵੀ ਪੀਵੀਆਰ ਦੇ ਚੱਕਰਾਂ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਆਪਣੇ ਪੰਜਾਬ ਨੂੰ ਥਾਂ ਲੈ ਕੇ ਜਾ ਰਹੇ ਆ ਤੁਹਾਡੇ ਸਹਿਯੋਗ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਆ ਅੱਜ ਸਰਕਾਰ ਮੈਂ ਤੁਹਾਨੂੰ ਇੱਕ ਗੱਲ ਲਿਖ ਕੇ ਦੇ ਦਿੰਨਾ ਜਿੰਨਾ ਪੁਲਿਸ ਪ੍ਰਸ਼ਾਸਨ ਔਰ ਜਿੰਨੀ ਸਰਕਾਰ ਇਸ ਕੰਮ ਦੇ ਵਿੱਚ ਤਤਪਰ ਹੈ ਜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਉਹ ਸਾਰੇ ਰਲ ਕੇ ਤૈયਾਰ ਕਰ ਲੀਏ ਵੀਰ ਨਸ਼ਿਆਂ ਦਾ ਕੋੜ ਖਤਮ ਕਰਨਾ ਤੇ ਆਪੋ ਆਪਣਾ ਫਰਜ਼ ਸਮਝ ਕੇ ਇਹਨਾਂ ਦੇਖੀਏ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਮੈਂ ਦੇਖ ਰਿਹਾ ਸੀ ਇਹ ਨਾ ਸੋਚੋ ਵੀ ਅੱਜ ਇਸ ਘਰੇ ਅੱਗ ਲੱਗੀ ਆ ਕੱਲ ਨੂੰ ਇਹ ਆ ਕਿ ਸਾਡੇ ਘਰ ਵੀ ਲੱਗ ਸਕਦੀ ਆ ਇਹਦਾ ਰਲ ਕੇ ਸਾਥ ਦੇਈਏ ਉਹ ਕਹਿੰਦੇ ਨਾ ਜਿਸ ਤਨ ਲਾਗੇ ਸੋ ਤਨ ਜਾਣੇ ਕੌਣ ਜਾਣੇ ਪੀੜ ਪ੍ਰਾਈ ਜਦੋਂ ਆਪਣੇ ਘਰ ਅੱਗ ਲੱਗਦੀ ਫਿਰ ਉਹਦਾ ਸੇਕ ਪਤਾ ਲੱਗਦਾ ਵੀ ਕਿਸ ਤਰੀਕੇ ਨਾਲ ਆ ਤੇ ਮੈਂ ਇਹੋ ਗੱਲ ਕਹਿੰਦਾ ਸਰਕਾਰ ਤੁਹਾਡੇ ਨਾਲ ਆ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਆ ਤਗੜੇ ਹੋ ਕੇ ਇਸ ਕੋੜ ਨੂੰ ਮਟਾਉਣਾ ਆ ਪੰਜਾਬ ਨੂੰ ਫਿਰ ਤਰੱਕੀ ਚ ਲੈ ਕੇ ਜਾਣਾ ਤੇ ਸਾਡਾ ਸਾਥ ਇਹਦੇ ਵਿੱਚ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਤਾਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤਾਂ ਫੈਮਿਲੀ ਦੇ ਸਟੇਟਮੈਂਟ ਤੇ ਇਮੀਡੀਏਟਲੀ ਇਹਦੇ ਵਿੱਚ 304 ਜਿਹੜਾ ਪੁਰਾਣਾ ਆਈਪੀਸੀ ਹੁੰਦਾ ਸੀਗਾ ਕਲਪੇਬਲ ਹੋਮਿਸਾਈਡ ਨਾਟ ਅਮਾਊਂਟਿੰਗ ਟੂ ਮਰਡਰ ਉਸ ਸੈਕਸ਼ਨ ਦੇ ਤਹਿਤ ਅਸੀਂ ਚਾਰ ਬੰਦੀਆਂ ਦੇ ਬਰ ਖਿਲਾਫ ਇਹਦੇ ਵਿੱਚ ਪਰਚਾ ਦਰਜ ਕਰ ਲਿਆ ਤਾਂ ਇਸ ਚੀਜ਼ ਨੂੰ ਵੱਡੇ ਸੰਗੀਨ ਤਰੀਕੇ ਨਾਲ ਲੈਂਦੇ ਹੋਏ ਤਾਂ ਅਸੀਂ ਉਹਦੇ ਵਿੱਚ ਜਿਹੜੇ ਬੰਦੇ ਹੈਗੇ ਨੇ ਇਹਦੇ ਵਿੱਚ ਜਿਹੜੇ ਫਿਲਹਾਲ ਮਲਜ਼ਮ ਫੀਚਰ ਹੋਏ ਐ ਉਹਨਾਂ ਨੂੰ ਅਸੀਂ ਅਰੈਸਟ ਕਰਨ ਲੱਗੇ ਹੈ ਬਲਕਿ ਅਸੀਂ ਸਿਰਫ ਉੱਥੇ ਨਹੀਂ ਰੁਕਾਂਗੇ ਇਹਦੇ ਵਿੱਚ ਬਾਕੀ ਜਿਹੜੇ ਹੋਰ ਮਲਜ਼ਮ ਹੈਗੇ ਨੇ ਤਾਂ ਉਹਨਾਂ ਦੀ ਵੀ ਇਹਦੇ ਵਿੱਚ ਨਿਸ਼ਚਿਤ ਤੌਰ ਤੇ ਗ੍ਰਿਫਤਾਰੀ ਹੋਗੀ ਹੁਣ ਐਮਐਲਏ ਸਾਹਿਬ ਵੀ ਆਏ ਨੇ ਮੈਂ ਆਪ ਵੀ ਆਇਆ ਸੀਗਾ ਇਹਦੇ ਦੋ ਤਿੰਨ ਪਰਪਸ ਸੀਗੇ ਇੱਕ ਤਾਂ ਸਾਡਾ ਇਹ ਪਰਪਸ ਸੀਗਾ ਕਿ ਮੈਂ ਆਪਣੇ ਪੱਧਰ ਤੇ ਫਰਸਟ ਹੈਂਡ ਇਨਫੋਰਮੇਸ਼ਨ ਲੈ ਲੂੰ ਸੋ ਦੈਟ ਕੋਈ ਵਿੱਚ ਕੋਈ ਫਿਲਟਰ ਨਾ ਹੋਵੇ ਕਿ ਐਗਜ਼ੈਕਟਲੀ ਹੋਇਆ ਕੀ ਸੀਗਾ ਇਹਦੀ ਕਿਸ ਤਰ੍ਹਾਂ ਦੀ ਸੰਗਤ ਸੀਗੀ ਐਂਡ ਫੈਮਿਲੀ ਨੇ ਇਹ ਦੱਸਿਆ ਕਿ ਇਹਦਾ ਪੁਰਾਣਾ ਇਹ ਨਸ਼ੇ ਦਾ ਇਸ਼ੂ ਸੀਗਾ ਇਹ ਵਿੱਚ ਦੁਬਈ ਵੀ ਗਿਆ ਸੀਗਾ ਪਰ ਇਹਨੂੰ ਫਿਰ ਰਿਲੈਪਸ ਹੋ ਗਿਆ ਤਾਂ ਇੱਥੇ ਤੁਹਾਡੇ ਮਾਰਫਤ ਮੈਂ ਇਹ ਕਹਿਣਾ ਚਾਹੁੰਨਾ ਕਿ ਅਸੀਂ ਬਟਾਲਾ ਪੁਲਿਸ ਨੇ ਪਿਛਲੇ ਜਦੋਂ ਦਾ ਯੁੱਧ ਨਸ਼ਾ ਵਿਰੁੱਧ ਸਟਾਰਟ ਹੋਇਆ ਹੈ 1 ਮਾਰਚ ਤੋਂ ਲੈ ਕੇ ਹੁਣ ਤੱਕ ਕਰੀਬਨ 40 ਜਿਹੜੇ ਹੈਗੇ ਡਰੱਗ ਐਡਿਕਟਸ ਉਹਨਾਂ ਨੂੰ ਅਸੀਂ ਜਿਹੜੇ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਦਾਖਲ ਕਰਾਇਆ ਹੈਗਾ ਤਾਂ ਆਈ ਊਡ ਰਿਕਵੈਸਟ एवरीवन ਜੇ ਇਸ ਤਰ੍ਹਾਂ ਦਾ ਕੋਈ ਪੇਸ਼ੈਂਟ ਹੈਗਾ ਉਹਨੂੰ ਅਸੀਂ ਵਿਕਟਿਮ ਟਰੀਟ ਕਰਦੇ ਹੈ ਜਿਹੜਾ ਨਸ਼ੇ ਦੇ ਵਿੱਚ ਮਲਬੂਸ ਹੈਗਾ ਤਾਂ ਸਾਨੂੰ ਅਪਰੋਚ ਕਰ ਸਕਦਾ ਅਸੀਂ ਉਹਨਾਂ ਦਾ ਵੀ ਇਲਾਜ ਕਰ ਸਕਦੇ ਹੈ ਤਾਂ ਕਾਫੀ ਉਹਦੇ ਵਿੱਚ ਡਿਸਚਾਰਜ ਵੀ ਹੋ ਗਏ ਨੇ ਇੱਥੇ ਸਿਵਲ ਹਸਪੀਟਲ 'ਚ ਅਸੀਂ ਦਾਖਲ ਕਰਾਏ ਅਸੀਂ ਗੁਰਦਾਸਪੁਰ ਐਂਡ ਉਸ ਤੋਂ ਬਾਅਦ ਅਸੀਂ ਅੰਮ੍ਰਿਤਸਰ ਵੀ ਉਹਨਾਂ ਨੂੰ ਲੈ ਕੇ ਗਏ ਤਾਂ ਇਹ ਇੱਕ ਵਾajib ਬਹੁਤ ਫਾਇਦੇਮੰਦ ਉਪਰਾਲਾ ਹੈ ਸਰਕਾਰ ਦਾ ਕਿ ਉਹਨਾਂ ਨੂੰ ਅਸੀਂ ਨਸ਼ਾ ਛਡਾ ਸਕਦੇ ਨੇ ਤਾਂ ਇਹ ਸਾਡੇ ਵੱਲੋਂ ਉਪਰਾਲਾ ਹੈ ਬਾਕੀ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਅਸੀਂ ਇਹਦੇ ਚ ਪੂਰੇ ਜ਼ਿਲ੍ਹੇ ਦੇ ਵਿੱਚ ਇੱਕ ਨਿਸ਼ਾਨਦੀ ਕੀਤੀ ਹੈ ਅਸੀਂ ਡਰੱਗ ਹੌਟਸਪੌਟਸ ਆਈਡੈਂਟੀਫਾਈ ਕੀਤੇ ਹੋਏ ਨੇ ਅਸੀਂ ਵਿੱਚ ਵਿੱਚ ਕਾਸੋ ਆਪਰੇਸ਼ਨਸ ਵੀ ਉਹ ਮੀਡੀਆ ਤੇ ਧਿਆਨ ਚ ਵੀ ਹੈਗੇ ਨੇ ਅਸੀਂ ਵੱਡੇ ਸੀਨੀਅਰ ਆਫਸਰਸ ਵੀ ਉਹ ਆ ਜਾਂਦੇ ਹੈ ਐਕਸਰਸਾਈਜ਼ ਦੇ ਵਿੱਚ ਪਾਰਟਿਸਪੇਟ ਕਰਨ ਲਈ ਤੇ ਜਦੋਂ ਦਾ ਇਹ ਸਟਾਰਟ ਹੋਇਆ ਐਕਸਰਸਾਈਜ਼ ਜਿਹੜੀ ਯੁੱਧ ਨਸ਼ਾ ਵਿਰਲ ਪਿਛਲੇ ਸੀ ਡੇਢ ਮਹੀਨੇ ਚ 170 ਜਿਹੜੇ ਐਫਆਈਆਰ ਐਨਡੀਪੀਐਸ ਦੇ ਵਿੱਚ ਦਰਜ ਕੀਤੇ ਨੇ ਉਦੇ ਵਿੱਚ 250 ਤੋਂ ਪਲੱਸ ਜਿਹੜੇ ਮੁਲਜ਼ਮ ਹੈਗੇ ਨੇ ਐਨਡੀਪੀਐਸ ਦੇ ਅਸੀਂ ਫੜਿਆ ਹੈ ਤਾਂ ਇਸ ਤੋਂ ਇਲਾਵਾ ਕਰੀਬਨ 4 ਜਿਹੜੇ ਕੈਮਿਸ ਸ਼ਾਪਸ ਹੈ ਜਿਹੜੇ ਫਾਰਮਾਸਿਊਟੀਕਲ ਡਰੱਗਸ ਵੇਚਦੇ ਹੈ ਉਹਨਾਂ ਦੇ ਉੱਤੇ ਪਰਚੇ ਹੋਏ ਨੇ ਕਰੀਬਨ ਸੱਤਾਂ ਦੀ ਜਿਹੜੀ ਹੈ ਉਹ ਲਾਇਸੈਂਸ ਕੈਨਸਲ ਹੋ ਚੁੱਕੀ ਹੈ ਮੈਂ ਪਹਿਲਾਂ ਹੀ ਦੱਸਤਾ ਕਰੀਬਨ 40 ਜਿਹੜੇ ਇਸ ਤਰ੍ਹਾਂ ਦੇ ਬੰਦੇ ਹੈਗੇ ਨੇ ਜਿਨ੍ਹਾਂ ਦਾ ਅਸੀਂ ਨਸ਼ਾ ਛੁਡਾਓ ਕੇਂਦਰ ਜਾਂ ਜਿਹੜਾ ਡੀ ਐਡਿਕਸ਼ਨ ਸੈਂਟਰ ਹੈ ਉੱਥੇ ਅਸੀਂ ਉਹਨਾਂ ਨੂੰ ਦਾਖਲਾ ਕਰਾ ਲਿਆ ਇਨਫੈਕਟ ਇਹਦੀ ਅਗਲੀ ਜਿਹੜੀ ਕੜੀ ਹੈ ਕਿ ਜਿਹੜਾ ਡੀਡਿਕਟ ਹੁੰਦਾ ਹੈ ਇੱਥੇ ਗੁਰਦਾਸਪੁਰ ਡਿਸਟ੍ਰ employment generation avenues ਹੈਗੇ ਨੇ ਇਹਨਾਂ ਨੂੰ ਕੋਈ ਪਲੰਬਿੰਗ ਦੀ ਟ੍ਰੇਨਿੰਗ ਅਸੀਂ ਦਿੰਨੇ ਹੈ ਇਲੈਕਟ੍ਰਿਕਸ ਦੀ ਕੋਈ ਫਿਟਿੰਗ ਦੀ ਅਸੀਂ ਟ੍ਰੇਨਿੰਗ ਦਿੰਨੇ ਹੈ so that ਇਹ ਵਾਪਸ ਆ ਕੇ ਇਸੇ ਸਮਾਜ ਦੇ ਵਿੱਚ ਰਿਹੈਬਿਲੀਟੇਟ ਹੋ ਸਕੇ ਇੰਪੋਰਟੈਂਟ ਗੱਲ ਇਹ ਹੈ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕੋਈ ਇਸ ਤਰ੍ਹਾਂ ਦਾ ਇਸ਼ੂ ਹੈ ਇਹਦੇ ਵਿੱਚ ਜਾਂ ਤਾਂ ਤੁਸੀਂ ਬਰਾਏ ਰਾਸ ਡਾਇਰੈਕਟਲੀ ਸਾਡੇ ਨਾਲ ਤਾਲਮੇਲ ਕਰ ਸਕਦੇ ਹੋ ਮੈਨੂੰ ਦੱਸ ਸਕਦੇ ਹੋ ਮੇਰੀ ਆਪਣੀ ਕੋਸ਼ਿਸ਼ ਇਹ ਹੀ ਹੁੰਦੀ ਹੈ ਜੀ ਜਿੱਥੇ ਵੀ ਸਾਰੇ ਇਨਪੁਟ ਆਈ ਉਹਨੂੰ ਵੈਰੀਫਾਈ ਕਰਕੇ ਜਿੱਥੇ ਮਲਜ਼ਮ ਹੈਗਾ ਉਹਦੇ ਤੇ ਪਰਚਾ ਦਰਜ ਹੋਊਗਾ ਇਸ ਤੋਂ ਇਲਾਵਾ ਕਰੀਬਨ 100 ਪਲੱਸ ਸਾਡੇ ਕੋਲ ਸੇਫ ਪੰਜਾਬ ਦੀ ਟਿਪਸ ਆਈ ਆ ਸਿਗੀਆਂ ਬਟਾਲਾ ਪੁਲਿਸ ਨੂੰ ਸੇਫ ਪੰਜਾਬ ਇੱਕ ਪੰਜਾਬ ਸਰਕਾਰ ਦਾ ਪੋਰਟਲ ਹੈ ਉੱਥੇ ਜੇ ਕੋਈ ਜਿਸ ਤਰ੍ਹਾਂ ਐਮਐਲਏ ਸਾਹਿਬ ਕਹਿ ਰਹੇ ਸੀ ਕਿ ਮਾਤਾ ਮਿਲ ਗਈ ਉਹ ਆਪਣੀ ਪਛਾਣ ਗੁਪਤ ਰੱਖਣਾ ਚਾਹੁੰਦੀ ਸੀਗੀ ਤਾਂ ਉਹਦੇ 'ਚ ਇੱਕ ਵਟਸਐਪ ਨੰਬਰ ਪੰਜਾਬ ਸਰਕਾਰ ਨੇ ਜਾਰੀ ਕੀਤਾ ਹੋਇਆ ਤੁਸੀਂ ਉਹਦੇ ਤੇ ਇਨਫਾਰਮੇਸ਼ਨ ਦੇ ਸਕਦੇ ਹੋ ਅਸੀਂ ਕਰੀਬਨ 27 ਜਿਹੜੇ ਹੈ ਟਿਪਸ ਨੂੰ ਐਫਆਈਆਰ ਚ ਕਨਵਰਟ ਕਰਤਾ ਉਹਦੇ ਵਿੱਚ ਜਿਹੜਾ ਉਹਦਾ ਨਾਮ ਵੀ ਨਹੀਂ ਆਇਆ ਜਿਹਨੇ ਇਨਫੋਰਮੇਸ਼ਨ ਦਿੱਤੀ ਉਹ ਗੁਪਤ ਵੀ ਰਹੀ ਐਂਡ ਨਾਲ ਦੇ ਨਾਲ ਜਿਹੜੇ ਕੋਈ ਡਰੱਗਸ ਸਮੱਗਲਿੰਗ ਜਾਂ ਪੈਡਲਿੰਗ ਦਾ ਕੰਮ ਕਰਦੇ ਸੀਗੇ ਉਹਨਾਂ ਤੇ ਉੱਤੇ ਕਾਰਵਾਈ ਹੋਈ ਤਾਂ ਤੋੜੇ ਰਾਹੀਂ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਨਾ ਕਿ ਹੁਣ ਵਕ ਵਕ ਤਰੀਕੇ ਹੈ ਜਿਹਦੇ ਰਾਹੀਂ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ ਐਂਡ ਤੁਸੀਂ ਦੇਖੋ ਤੁਸੀਂ ਮੇਰੇ ਦਫਤਰ ਆ ਸਕਦੇ ਹੋ ਮੈਨੂੰ ਉਚਲੋ ਕਿ ਕੀ ਇਹਦੇ ਚ ਹੋਇਆ ਸਾਰਾ ਆਈ ਵਿਲ ਬੀ ਅਕਾਉਂਟੇਬਲ ਐਂਡ ਰਿਸਪੌਂਸਿਬਲ ਉਹਦਾ ਕੋਈ ਇਸ਼ੂ ਨਹੀਂ ਹੈ ਐਂਡ ਮੈਂ ਆਪਣੀ ਟੀਮ ਨੂੰ ਐਸ ਐਚਓ ਸਾਹਿਬ ਨੂੰ ਡੀ ਐਸ ਪੀ ਸਾਹਿਬ ਨੂੰ ਕਿ ਇਹ ਵਾਲਾ ਜਿਹੜਾ ਸਪੈਸੀਫਿਕ ਕੇਸ ਹੈ ਵੈਰੀ ਅਨਫੋਰਚੂਨੇਟ ਇਨਸੀਡੈਂਟ ਕਿ ਇਹਦੇ ਵਿੱਚ ਜਿਹੜੇ ਆਪਣੇ ਜਿਹੜੇ ਮਲਜ਼ਮ ਹੈਗੇ ਨੇ ਉਹਨਾਂ ਨੂੰ ਅਸੀਂ ਇਮੀਡੀਏਟਲੀ ਗ੍ਰਿਫਤਾਰ ਕਰ ਲਵਾਂਗੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ